ਸਾਹਿਬ, ਅੱਜ ਮਾਛੀਵਾੜਾ ਸਾਹਿਬ ਇਤਿਹਾਸਕ ਧਰਤੀ ਤੇ ਆਏ ਹੋ, ਕਿਹੋ ਜਿਹਾ ਲੱਗ ਰਿਹਾ?
ਅੱਜ ਮਾਛੀਵਾੜਾ ਸਾਹਿਬ ਗੁਰੂ ਚਰਨ ਕਮਲ ਤੇ ਅੱਜ ਸੀਸ ਨਿਵਾਉਣ ਦਾ ਮੌਕਾ ਮਿਲਿਆ ਹੈ। ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਇਸ ਥਾਂ ਤੇ ਬੜੀ ਤਪੱਸਿਆ ਕੀਤੀ ਹੈ ਔਰ ਇਸ ਥਾਂ ਤੇ ਆ ਕਰਕੇ ਉਹਨਾਂ ਦੇ ਚਰਨਾਂ ਦੇ ਵਿੱਚ ਅੱਜ ਮੁਝੇ ਇਹ ਸੀਸ ਨਿਵਾਉਣ ਦਾ ਮੌਕਾ ਮਿਲਿਆ ਹੈ। ਮੈਂ ਬਹੁਤ ਹੀ ਆਪਣੇ ਆਪ ਨੂੰ ਗੌਰਵਾਨਿਤ ਮਹਿਸੂਸ ਕਰ ਰਹਾ ਹੂੰ। ਗੁਰੂਆਂ ਨੇ ਇਸ ਦੇਸ਼, ਸਮਾਜ, ਧਰਮ ਲਈ ਜੋ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਇਤਿਹਾਸ ਉਹਨਾਂ ਨੂੰ ਸਦਾ ਸਦਾ ਲਈ ਸਮਰਨ ਕਰੇਗਾ। ਇਹ ਸਾਡੇ ਲਈ ਗਰਵ ਦੀ ਗੱਲ ਹੈ ਕਿ ਗੁਰੂਆਂ ਦੇ, ਉਹਨਾਂ ਦੀ ਸਿੱਖਿਆਏਂ, ਉਹਨਾਂ ਦੇ ਬਲੀਦਾਨ ਜੋ ਗੁਰੂਆਂ ਨੇ ਦਿੱਤੇ ਨੇ, ਉਹਨਾਂ ਦੇ ਕਾਰਨ ਹੀ ਅਸੀਂ ਇਸ ਆਜ਼ਾਦੀ ਦੇ ਵਿੱਚ ਸਾਂਸ ਲੈ ਰਹੇ ਨੇ। ਔਰ ਅੱਜ ਮੇਰੇ ਲਈ ਬੜੀ ਫਖਰ ਦੀ ਗੱਲ ਹੈ ਕਿ ਇਸ ਇਤਿਹਾਸਿਕ ਜਗ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਇਸ ਥਾਂ ਤੇ ਰਹੇ ਨੇ, ਇਹ ਮਾਛੀਵਾੜਾ ਦਾ ਇਤਿਹਾਸਿਕ ਸਥਲ, ਜਿਹਨੂੰ ਗੁਰੂ ਦੇ ਜਿੱਥੇ ਚਰਨ ਕਮਲ ਪੜੇ ਨੇ, ਅੱਜ ਉੱਥੇ ਆਉਣ ਦਾ ਮੌਕਾ ਮਿਲਿਆ ਹੈ। ਉਸ ਇਤਿਹਾਸ ਨੂੰ ਜਾਣਨ ਦਾ ਵੀ ਮੌਕਾ ਮਿਲਿਆ ਹੈ ਕਿ ਜਿਸ ਥਾਂ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਰਹਿ ਕਰਕੇ ਯਹਾਂ ਕਠੋਰ ਤਪੱਸਿਆ ਔਰ ਇੱਥੇ ਜੋ ਅੱਜ ਵੀ ਜਿਸ ਪੇੜ ਦੇ ਨੀਚੇ ਬਹਿ ਕੇ ਉਹਨਾਂ ਨੇ ਸਮਾਜ ਨੂੰ ਇੱਕ ਸਿੱਖਿਆ ਦਿੱਤੀ ਹੈ, ਜਿੱਥੇ ਉਹ ਯਹਾਂ ਰਹਿ ਕਰਕੇ ਉਹਨਾਂ ਨੇ ਜੋ ਵੀ ਇਸ ਸਥਾਨ ਤੇ ਕੰਮ ਕੀਤੇ ਨੇ, ਉਹਨਾਂ ਨੂੰ ਨਜ਼ਦੀਕ ਦੇ ਜਾਣ ਦਾ ਇਸ ਥਾਂ ਤੇ ਮੌਕਾ ਮਿਲਿਆ। ਮੈਂ ਧੰਨਵਾਦ ਕਰਦਾ ਹਾਂ ਅੱਜ ਹਮਾਰੇ ਯਹਾਂ ਦੇ ਸਭੀ ਜੋ ਪਾਰਟੀ ਦੇ ਕਾਰਜਕਰਤਾ ਨੇ, ਉਹਨਾਂ ਨੇ ਇੱਕ ਕਾਰਜਕ੍ਰਮ ਦਾ ਆਯੋਜਨ ਇੱਥੇ ਕੀਤਾ ਸੀ। ਔਰ ਅੱਜ ਕਿਉਂਕਿ ਸਮੇਂ-ਸਮੇਂ ਤੇ ਗੁਰੂਆਂ ਦੀ ਉਸ ਪਵਿੱਤਰ ਭੂਮੀ ਤੇ ਜਾਣ ਦਾ ਮੌਕਾ ਵੀ ਮਿਲਦਾ ਹੈ, ਜਹਾਂ ਜਹਾਂ ਵੀ ਗੁਰੂਆਂ ਨੇ ਸਮਾਜ ਨੂੰ ਇੱਕ ਸਿੱਖਿਆ ਦੇਣ ਦਾ ਕੰਮ ਕੀਤਾ ਹੈ। ਇਹ ਸਾਡੇ ਲਈ ਬੜੀ ਫਖਰ ਦੀ ਗੱਲ ਹੈ। ਅੱਜ ਮੈਂ ਸੌਭਾਗਿਆਸ਼ਾਲੀ ਹਾਂ ਕਿ ਮਾਛੀਵਾੜਾ ਦੇ ਇਸ ਇਤਿਹਾਸਿਕ ਭੂਮੀ ਤੇ ਸੀਸ ਨਿਵਾਉਣ ਦਾ ਅਵਸਰ ਮਿਲਿਆ।
ਸੀਐਮ ਸਾਹਿਬ, ਜਿਹੜਾ ਕਿ ਹਿਤੈਸ਼ੀ, ਜਿਹੜੇ ਕਿ ਸਾਬਕਾ ਸੀਐਮ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਗੁਰੂਆਂ ਬਾਰੇ ਟਿੱਪਣੀ ਜੋ ਕੀਤੀ, ਉਹਦੇ ਬਾਰੇ ਕੀ ਕਹਿਣਾ ਚਾहेंगे?
ਦੇਖੀਏ, ਮੈਂ ਉਹਦੀ ਗੱਲ ਦੇ ਵਿੱਚ ਤਾਂ ਨਹੀਂ ਜਾਣਾ ਚਾਹੁੰਦਾ, ਕਿਉਂਕਿ मुझे ऐसा लगता है कि कुछ लोग ਇਸ ਪ੍ਰਕਾਰ ਦੀ ਗੱਲਾਂ ਕਰਕੇ ਉਹ ਆਪਣੀ ਰਾਜਨੀਤੀ ਨੂੰ ਚਮਕਾਉਣਾ ਚਾਹੁੰਦੇ ਹੈ, ਕਿਉਂਕਿ ਗੁਰੂਆਂ ਦਾ ਉਹ ਇਤਿਹਾਸ, ਗੁਰੂਆਂ ਨੇ ਜੋ ਕੁਰਬਾਨੀ ਦਿੱਤੀ ਹੈ, ਉਹਨਾਂ ਦੇ ਕਾਰਨ ਹੀ ਅਸੀਂ ਅੱਜ ਇਸ ਥਾਂ ਤੇ ਬੈਠੇ ਹਾਂ। अगर गुरु वो कुर्बानियां ना देते, शायद इतिहास कुछ और होता, क्योंकि गुरुआ ने जो हमें शिक्षा दी है, ਜੋ ਉਹਨਾਂ ਨੇ ਸਾਡੇ ਲਈ ਸੰਘਰਸ਼ ਕੀਤੇ ਨੇ, ਉਹਨਾਂ ਨੇ ਜੋ ਦੇਸ਼ ਔਰ ਸਮਾਜ ਦੀ ਰੱਖਿਆ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਹੈ, ਉਹਨਾਂ ਦੇ ਲਈ ਤਾਂ ਬੋਲਣ ਦੀ ਤਾਂ ਬਹੁਤ ਬੜੀ ਗੱਲ ਹੈ, ਪਰੰਤੂ ਸੋਚਣਾ ਵੀ ਬੜਾ, ਉਹਨਾਂ ਦੇ ਗਲਤ ਸੋਚਣਾ ਵੀ ਬੜਾ ਪਾਪ ਹੈ। ਕਿਉਂਕਿ ਮੈਂ ਦੇਖਦਾ ਕਿ ਵਹਾਂ ਦੇ ਇਹਨਾਂ ਦੇ ਜੋ ਵਿਪਕਸ਼ ਦੇ ਨੇਤਾ ਦਿੱਲੀ ਦੇ, ਉਹਨਾਂ ਨੇ ਵੀ ਇਸ ਪ੍ਰਕਾਰ ਦੀ ਗੱਲ ਕੀਤੀ ਹੈ, ਇੱਥੇ ਯਹਾਂ ਵੀ ਕੀਤੀ ਹੈ। ਤੋ ਮੈਂ ਇਹਦੇ ਵਿੱਚ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਗੁਰੂਆਂ ਨੇ ਜੋ ਹਮੇਂ ਸਿੱਖਿਆ ਦਿੱਤੀ ਹੈ, हमें उसको अपने जीवन में उतारना चाहिए ਔਰ ਗੁਰੂਆਂ ਦੇ ਦਿਖਾਏ ਹੋਏ ਮਾਰਗ ਤੇ ਅਸੀਂ ਚੱਲੀਏ, ਜਿੱਥੇ ਉਹਨਾਂ ਨੇ ਕਲਪਨਾ ਕੀਤੀ ਸੀ ਕਿ ਸਮਾਜ ਕੈਸਾ ਹੋ, ਸਮਾਜ ਸੁਰੱਖਿਅਤ ਹੋ, ਉਹਨਾਂ ਦੀ ਸੁਵਿਧਾ ਲਈ ਅਸੀਂ ਕੀ ਕਰ ਸਕਦੇ ਹਾਂ, ਉਹਦੇ ਲਈ ਵਿਚਾਰ ਕਰਨਾ ਚਾਹੀਦਾ। ਇਹਦੀ ਇਸ ਪ੍ਰਕਾਰ ਦੀ ਗੱਲਾਂ ਨਹੀਂ ਕਰਨੀ ਚਾਹੀਦੀਆਂ। ਮੈਂ ਉਹਦੇ ਵਿੱਚ ਕੁਝ ਨਹੀਂ ਕਹਿਣਾ ਚਾਹੁੰਦਾ।
ਮਨਰੇਗਾ ਨੂੰ ਲੈ ਕੇ ਸੀਐਮ ਸਾਹਿਬ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਵਿਰੋਧੀਆਂ ਵੱਲੋਂ, ਕਾਂਗਰਸ ਦੇ ਵੱਲੋਂ ਵੀ ਇੱਕ।
ਮੈਂ ਅਭੀ ਮੇਰਾ ਸਮਰਾਲਾ ਦੇ ਵਿੱਚ ਬੜਾ ਕਾਰਜਕ੍ਰਮ ਸੀ, ਉੱਥੇ ਮੈਂ ਸਾਰੀ ਗੱਲਾਂ ਕਰੂੰਗਾ, ਕਿਉਂਕਿ ਇੱਥੇ ਤਾਂ ਮੈਂ ਗੁਰੂ ਚਰਨ ਕਮਲਾਂ ਦੇ ਸੀਸ ਨਿਵਾਉਣ ਲਈ ਆਇਆ ਸੀ ਔਰ ਮੈਂ ਇੱਥੇ, ਕਿਉਂਕਿ ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ।
ਸੀਐਮ ਸਾਹਿਬ, ਲਾਸਟ ਵੀ ਅਕਾਲੀ ਬੀਜੇਪੀ ਦਾ ਕੈਪਟਨ ਸਾਹਿਬ ਕਹਿ ਰਹੇ ਆ ਤੇ ਜਾਖੜ ਸਾਹਿਬ ਕਹਿ ਰਹੇ ਵੀ ਗੱਠਜੋੜ ਹੋਣਾ ਚਾਹੀਦਾ ਵਾ।
ਰਾਜਨੀਤੀ ਤਾਂ ਇਸ ਥਾਂ ਤੇ ਬਾਹਰ ਹੋਣੀ ਚਾਹੀਦੀ।
ਤੁਹਾਡੀ ਨਜ਼ਰ 'ਚ ਵੀ ਅਕਾਲੀ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ ਕਿ ਨਹੀਂ?
ਮੈंने ਕਹਾ ਹੈ ਕਿ ਮੈਂ ਇੱਥੇ ਤਾਂ ਮੈਂ ਗੁਰੂ ਦੇ ਚਰਨਾਂ ਵਿੱਚ ਸੀਸ ਨਿਵਾਣੇ ਆਇਆ ਸੀ, ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ।
ਠੀਕ ਹੈ ਸਰ। ਠੀਕ ਹੈ ਸਰ, ਠੀਕ ਹੈ।
ਠੀਕ।
ਕਿਉਂਕਿ
Thank you sir.
Saini साहब, जलंधर कमिश्नरेट में एक पर्चा दर्ज किया है दिल्ली में विधानसभा के मेंबर के खिलाफ।
मैंने कहा है ਕਿ ਉਹਨਾਂ ਨੇ ਜਿਸ ਪ੍ਰਕਾਰ ਦੇ ਗੁਰੂਆਂ ਦੇ ਪ੍ਰਤੀ, ਕਿਉਂਕਿ ਇਤਿਹਾਸ ਵਿੱਚ ਕਹੀਂ ਨਾ ਦੇਖਣ ਨੂੰ ਮਿਲਦਾ ਹੈ, ਨਾ ਸੁਣਨ ਨੂੰ ਮਿਲਦਾ ਹੈ ਕਿ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਹੋਣ। ਔਰ ਜਦ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ, ਤਾਂ ਹੀ ਤਾਂ ਅਸੀਂ ਇਸ ਥਾਂ ਤੇ ਬੈਠੇ ਹਾਂ, ਨਹੀਂ ਤਾਂ ਇਤਿਹਾਸ ਹੀ ਕੁਛ ਹੋਰ ਹੋਣਾ ਥਾ। ਦੇਸ਼ ਦੇ ਗ੍ਰਹਿ ਮੰਤਰੀ ਆਦਰਣੀय ਅਮਿਤ ਸ਼ਾਹ ਜੀ ਨੇ ਵੀਰ ਬਾਲ ਦਿਵਸ ਤੇ ਜੋ ਗੱਲ ਕੀਤੀ ਹੈ, ਉਹ ਬੜੀ ਗੱਲ ਕੀਤੀ ਹੈ। ਉਹਨਾਂ ਨੇ ਆਪਣੇ ਉਦਬੋਧਨ ਵਿੱਚੋਂ ਜਦੋਂ ਉਹ ਗੁਰੂਆਂ ਦੇ, ਉਹਨਾਂ ਦੇ ਰਾਸਤੇ ਦੀ, ਜੋ ਉਹਨਾਂ ਨੇ ਰਾਸਤਾ ਦਿਖਾਇਆ ਸੀ, ਜੋ ਉਹਨਾਂ ਨੇ ਸਿੱਖਿਆਏਂ ਦਿੱਤੀ, ਜੋ ਉਹਨਾਂ ਨੇ ਕੁਰਬਾਨੀਆਂ ਦਿੱਤੀ, ਉਸ ਤੇ ਗੱਲ ਕਰ ਰਹੇ ਸੀ। ਔਰ ਉਹਨਾਂ ਨੇ ਕਹਾ ਹੈ ਕਿ ਅਗਰ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, हमारे ਸਾਹਿਬਜ਼ਾਦੇ अगर ये कुर्बानियां ना देते, शायद इतिहास कुछ और होता। ਉਹਨਾਂ ਦੀ ਹੀ ਕੁਰਬਾਨੀਆਂ ਜਿਹਦੇ ਕਾਰਨ ਅਸੀਂ ਇਸ ਖੁੱਲ੍ਹੇ ਵਾਤਾਵਰਣ ਵਿੱਚ ਘੁੰਮ ਰਹੇ ਨੇ। ਉਹਨਾਂ ਨੇ ਬੜੀ ਕੁਰਬਾਨੀਆਂ ਦਿੱਤੀਆਂ। ਅੱਜ ਤੱਕ ਇਤਿਹਾਸ ਦੇ ਵਿੱਚ ਪੂਰੀ ਦੁਨੀਆ ਦੇ ਕਹੀਂ ਵੀ ਇਹ ਦੇਖਣ ਨੂੰ ਜਾਂ ਸੁਣਨ ਨੂੰ ਨਹੀਂ ਮਿਲਦਾ ਕਿ ਇੰਨੀ ਬੜੀ ਕੁਰਬਾਨੀ ਕਿਸੇ ਪਰਿਵਾਰ ਨੇ ਦਿੱਤੀ ਹੋ। ਬੜੀ ਕੁਰਬਾਨੀਆਂ ਉਹਨਾਂ ਨੇ ਦਿੱਤੀਆਂ ਨੇ।